ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਪੰਥਕ ਖਬਰ ਤੋਂ, ਪੰਥਕ ਸਿਆਸੀ ਸੰਕਟ ਤੋਂ, ਕਿਉਂਕਿ ਆਪਾਂ ਲਗਾਤਾਰ ਇਹਦੇ ਬਾਰੇ ਚਰਚਾ ਕਰ ਰਹੇ ਹਾਂ। ਪੰਜ ਮੈਂਬਰੀ ਜਿਹੜੀ ਕਮੇਟੀ ਹੈ, ਖਬਰ ਇਹ ਗੱਲ ਕਹਿ ਰਹੀ ਹੈ ਕਿ ਬਾਦਲ ਦਲ ਇਸ ਕਮੇਟੀ ਨੂੰ ਹੁਣ ਅਦਾਲਤ ਦੇ ਵਿੱਚ ਘੜੀਸੇਗਾ ਜੀ।
ਪ੍ਰਵੀਨ ਜੀ, ਦੋ ਦਸੰਬਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਹੋ ਜਿਹੀ ਖਿੱਚੋਤਾਣੀ ਚੱਲਦੀ ਆ ਰਹੀ ਸੀ, ਉਸ ਖਿੱਚੋਤਾਣੀ ਦੇ ਵਿੱਚ ਸੁਧਾਰ ਲਹਿਰ ਵਾਲੇ, ਸੱਤ ਮੈਂਬਰੀ ਕਮੇਟੀ ਵਾਲੇ ਜਾਂ ਹੋਰ ਪਹਿਲੂਆਂ ਤੋਂ ਅਕਾਲੀ ਦਲ ਹਰ ਗੱਲ ਦਾ ਤੋੜ ਕੱਢਦਾ ਆਇਆ, ਪਰ ਉਹ ਸਿੱਧਾ ਅਕਾਲ ਤਖਤ ਨਾਲ ਟਕਰਾਅ 'ਚ ਨਹੀਂ ਜਾਣਾ ਚਾਹੁੰਦਾ, ਟਕਰਾਅ 'ਚ ਨਹੀਂ ਪੈਣਾ ਚਾਹੁੰਦਾ।
ਜੀ। ਹੂੰ ਹੂੰ
ਇਸ ਦੇ ਬਾਵਜੂਦ ਵੀ ਉਹ ਦੋ ਤਰੀਕ ਵਾਲੇ ਫੈਸਲਿਆਂ ਨੂੰ ਸਿੱਧੇ ਮੰਨਣੋਂ ਵੀ ਇੱਕ ਤਰ੍ਹਾਂ ਨਾਲ ਪਿਛਾਂਹ ਹਟਿਆ ਹੋਇਆ ਸੀ, ਖਾਸ ਕਰ ਰਾਜਨੀਤਿਕ ਫੈਸਲਿਆਂ ਨੂੰ।
ਜੀ ਜੀ।
ਪਰ ਜਦੋਂ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਪੰਜ ਮੈਂਬਰੀ ਕਮੇਟੀ ਨਾਲ ਜਿਹੜੀ ਉਹਨਾਂ ਦੀ ਮੁਲਾਕਾਤ ਤਾਂ ਨਹੀਂ ਹੋਈ, ਉਹਨਾਂ ਕੋਲ ਸ਼ਿਕਾਇਤ ਪੱਤਰ ਜੋ ਪਹੁੰਚਿਆ ਸੀ, ਫਿਰ ਉਸ ਤੋਂ ਬਾਅਦ ਜੋ ਚਰਚਾ ਹੋਈ ਉਹਨਾਂ ਦੀ ਉਸ ਹਵਾਲੇ ਨਾਲ, ਜਾਂ ਫਿਰ ਉਹਨਾਂ ਨੇ ਦੋ ਮੈਂਬਰਾਂ ਦੇ ਅਸਤੀਫੇ ਦੇ ਹਵਾਲੇ ਨਾਲ ਮੀਡੀਆ ਚ ਆ ਕੇ ਸਪਸ਼ਟ ਕਰਤਾ
ਹੂੰ ਹੂੰ ਹੂੰ
ਕਿ ਹਾਂ ਜੀ, ਇਹ ਪੰਜ ਮੈਂਬਰੀ ਕਮੇਟੀ ਨੂੰ ਅਧਿਕਾਰ ਹੈ ਦੋ ਤਰੀਕ ਦੇ ਹੁਕਮਨਾਮੇ ਅਨੁਸਾਰ ਭਰਤੀ ਸ਼ੁਰੂ ਕਰੇ।
ਹੂੰ ਹੂੰ ਜੀ ਜੀ।
ਉਸ ਤੋਂ ਬਾਅਦ ਅਕਾਲੀ ਦਲ ਨੇ ਚੁੱਪ ਧਾਰ ਲਈ।
ਠੀਕ ਹੈ ਜੀ।
ਹੁਣ ਤੱਕ ਜਿਹੜਾ ਹਰ ਗੱਲ ਗੱਲ ਤੇ ਕਮੈਂਟ ਕਰ ਰਹੇ ਸੀ, ਉਹ ਅਕਾਲੀ ਦਲ ਚੁੱਪ ਹੋ ਗਿਆ ਸੀ, ਕਿਉਂਕਿ ਲਗਭਗ ਜਥੇਦਾਰ ਸਾਹਿਬ ਨੇ ਸਪਸ਼ਟ ਲੀਕ ਖਿੱਚ ਦਿੱਤੀ ਸੀ।
ਹੂੰ
ਤੇ ਇਸ ਲਈ ਅਕਾਲੀ ਦਲ ਦੀ ਚੁੱਪ ਇਹ ਦੱਸ ਰਹੀ ਸੀ ਕਿ ਵੀ ਉਹ ਹੁਣ ਕੀ ਦੁਵਿਧਾ ਵਿੱਚ ਹੈ, ਕੀ ਉਹ ਟਰੈਕ ਤੇ ਆ ਜਾਏਗਾ, ਕੀ ਉਹ ਕੋਈ ਨਵਾਂ ਵਾਰ ਕਰੇਗਾ, ਇਹਦਾ ਇੰਤਜ਼ਾਰ ਸੀ।
ਜੀ। ਹੂੰ ਹੂੰ ਹੂੰ
ਆਖਰ ਪੰਜ ਮੈਂਬਰੀ ਕਮੇਟੀ ਅਰਦਾਸ ਕਰਨ ਅਕਾਲ ਤਖਤ ਸਾਹਿਬ ਪਹੁੰਚਦੀ ਹੈ ਕਿ ਜੀ ਅਸੀਂ ਸ਼ੁਕਰਾਨਾ ਅਰਦਾਸ ਵੀ ਕਰਨਾ ਹੈ ਕਿ ਗੁਰੂ ਨੇ ਸਾਤੋਂ ਸੇਵਾ ਲੈਣੀ ਹੈ, ਸਾਨੂੰ ਹੁਕਮ ਹੋਇਆ ਗੁਰੂ ਦਾ, ਤੇ ਇਹ ਵੀ ਹੈ ਕਿ ਅਸੀਂ ਆਸ਼ੀਰਵਾਦ ਵੀ ਲੈਣਾ ਹੈ ਕਿ ਸਾਨੂੰ ਤਾਕਤ ਬਖਸ਼ੇ, ਅਸੀਂ ਉਹ ਕੰਮ ਕਰੀਏ ਜੋ ਸਾਨੂੰ ਸੇਵਾ ਦਿੱਤੀ ਗਈ ਹੈ।
ਹੂੰ ਹੂੰ
ਸੋ ਉਹਦੇ ਲਈ ਫਿਰ ਸਾਹਮਣੇ ਆ ਗਈਆਂ ਗੱਲਾਂ ਕਿ ਦਫ਼ਤਰ ਵੀ ਤੈਅ ਕਰ ਲਏ ਜੀ, ਥਾਵਾਂ ਵੀ ਤੈਅ ਕਰ ਲਈਆਂ ਜੀ, ਇਹਨਾਂ ਪਰਚੀਆਂ ਵੀ ਛਪਣ ਲਈ ਤਿਆਰੀ ਹੋ ਗਈ ਜੀ, ਸਾਰਾ ਪ੍ਰਕਿਰਿਆ ਦੀ ਗੱਲਾਂ ਆ ਗਈਆਂ।
ਹੂੰ
ਫਿਰ ਇਸ ਤੋਂ ਬਾਅਦ ਅਕਾਲੀ ਦਲ ਨੇ ਰਿਐਕਟ ਕੀਤਾ। ਅਕਾਲੀ ਦਲ ਬਾਦਲ ਧਿਰ ਫਿਰ ਮੇਜ਼ ਕੁਰਸੀਆਂ ਲਾ ਕੇ ਪ੍ਰੈਸ ਕਾਨਫਰੰਸ ਲਈ ਸਾਹਮਣੇ ਆਇਆ।
ਠੀਕ ਹੈ ਜੀ।
ਡਾਕਟਰ ਦਲਜੀਤ ਸਿੰਘ ਚੀਮਾ ਹੋਰੀ ਕਹਿੰਦੇ ਕਿ ਜੀ ਚਾਰ ਕੁ ਦਿਨ ਇੰਤਜ਼ਾਰ ਕਰੋ, ਬਿੱਲੀ ਛੇਤੀ ਉਹ ਥੈਲਿਓਂ ਬਾਹਰ ਆ ਜਾਏ।
ਹੂੰ ਹੂੰ
ਉਹ ਕਹਿੰਦੇ ਵੀ ਕਿ ਇਹ ਤਾਂ ਸਾਰਾ ਕੁਝ ਹੁਣ ਮਤਲਬ ਸਿੱਧੇ ਰੂਪ ਚ ਉਹਨਾਂ ਦਾ ਕਹਿਣ ਦਾ ਇਸ਼ਾਰਾ ਸੀਗਾ ਕਿ ਇਹ ਤਾਂ ਸੁਧਾਰ ਲਹਿਰ ਵਾਲਿਆਂ ਲਈ ਨਵੀਂ ਪਾਰਟੀ ਬਣ ਰਹੀ ਹੈ।
ਠੀਕ ਹੈ ਜੀ।
ਤੇ ਦੂਸਰੇ ਪਾਸੇ ਉਹ ਕਹਿੰਦੇ ਵੀ ਕਿ ਕਿਉਂਕਿ ਹੁਣ ਤੱਕ ਇਹ ਚੱਲਦਾ ਆ ਰਿਹਾ ਸੀਗਾ ਪ੍ਰਵੀਨ ਜੀ ਕਿ ਜਿਹੜੇ ਦੋ ਮੈਂਬਰਾਂ ਨੇ ਅਸਤੀਫਾ ਦਿੱਤਾ ਹੈ, ਧਾਮੀ ਹੋਰਾਂ ਨੇ ਔਰ ਬਡੂੰਗਰ ਸਾਹਿਬ ਹੋਰਾਂ ਨੇ, ਕਿ ਉਹ ਬਈ ਅਕਾਲੀ ਦਲ ਬਾਦਲ ਤੇ ਔਰ ਅਕਾਲ ਤਖਤ ਸਾਹਿਬ ਦੇ ਵਿਚਾਲੇ ਜਿਹੜਾ ਝੂਲ ਰਿਹਾ ਸੀ ਸਾਰਾ ਕੰਮ, ਉਹ ਤੋਂ ਔਖੇ ਸੀ।
ਹੂੰ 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 ਹੂੰ
ਉਹ ਚਾਹੁੰਦੇ ਸੀ ਕਿ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਕੁਝ ਹੋਵੇ ਤੇ ਅਕਾਲੀ ਦਲ ਉਵੇਂ ਚਾਹੁੰਦਾ ਨਹੀਂ ਸੀ।
ਜੀ।
ਇਸ ਲਈ ਉਹ ਇਸ ਤੰਗੀਆਂ ਤੋਂ ਦੂਰ ਹੋ ਗਿਆ, ਆਪਣੇ ਆਪ ਨੂੰ ਉਹਨੇ ਤਣਾਅ ਤੋਂ ਦੂਰ ਕਰ ਲਿਆ।
ਜੀ।
ਪਰ ਕੱਲ ਬਾਦਲ ਦਲ ਵੱਲੋਂ ਜਦੋਂ ਦਲਜੀਤ ਸਿੰਘ ਚੀਮਾ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਨਾਂ ਨੇ ਬਿਲਕੁਲ ਇਹਦਾ ਉਲਟਾ ਤਰਕ ਦਿੱਤਾ ਤੇ ਉਹਨੇ ਆਪਣੇ ਤਰਕ ਨੂੰ ਵਾਜਬ ਠਹਿਰਾਉਣ ਲਈ ਇਸ ਗੱਲ ਨੂੰ ਦੁਹਰਾਇਆ ਵੀ ਦੋ ਤਿੰਨ ਵਾਰ। ਉਹ ਕਹਿੰਦੇ ਵੀ ਜਿਹੜੇ ਸੱਤ ਮੈਂਬਰ ਸੀ ਉਹ ਨਿਗਰਾਨ ਕਮੇਟੀ ਸੀ ਤੇ ਅਸੀਂ ਭਰਤੀ ਕਰ ਰਹੇ ਹਾਂ, ਭਰਤੀ ਦਾ ਅਧਿਕਾਰ ਤਾਂ ਵਰਕਿੰਗ ਕਮੇਟੀ ਨੂੰ ਹੀ ਹੈ।
ਹੂੰ
ਤੇ ਜੇ ਵਰਕਿੰਗ ਕਮੇਟੀ ਨੂੰ ਅਧਿਕਾਰ ਤਾਂ ਨਿਗਰਾਨ ਕਮੇਟੀ ਆ ਕੇ ਦੇਖ ਲੈਂਦੀ, ਅਸੀਂ ਕਿਹਾ ਸੀ ਕਾਪੀਆਂ ਲੈ ਲਓ, ਚੈੱਕ ਕਰ ਲਓ, ਆਹ ਕਰ ਲਓ, ਤੁਸੀਂ ਵੀ ਕਰ ਲਓ।
ਹੂੰ।
ਸੋ ਅਸੀਂ ਤਾਂ ਸੱਦੇ ਸੀ ਜੀ, ਆਏ ਨਹੀਂ।
ਠੀਕ ਹੈ।
ਸੋ ਕੁੱਲ ਮਿਲਾ ਕੇ ਉਹਨਾਂ ਨੇ ਉਹਨਾਂ ਨੂੰ ਖਾਰਜ ਕਰਦਿਆਂ ਹੋਇਆਂ ਇਹ ਕਿਹਾ ਕਿ ਜਿਹੜੇ ਸੱਤ ਮੈਂਬਰ ਇਕੱਠੇ ਨਹੀਂ ਰਹਿ ਸਕੇ, ਇਹਨਾਂ ਨੇ ਤਾਂ ਧਾਮੀ ਸਾਹਿਬ ਤੇ ਬਡੂੰਗਰ ਜੀ ਵੀ ਭਜਾਤੇ।
ਹੂੰ ਹੂੰ। ਹੂੰ।
ਸੋ ਉਹਨਾਂ ਨੇ ਉਲਟਾ ਇਹਨਾਂ ਪੰਜ ਮੈਂਬਰਾਂ ਦੇ ਉੱਤੇ ਸਵਾਲ ਖੜਾ ਕੀਤਾ।
ਹੂੰ ਹੂੰ
ਔਰ ਇਹ ਸਵਾਲ ਦੋ ਕੁ ਦਿਨ ਪਹਿਲਾਂ ਇੱਕ ਇੰਟਰਵਿਊ ਦੇ ਵਿੱਚ ਹਰਚਰਨ ਸਿੰਘ ਬੈਂਸ ਉਹਨਾਂ ਨੇ ਖੜਾ ਕੀਤਾ ਸੀ।
ਜੀ।
ਸੋ ਇਹਦਾ ਮਤਲਬ ਹੁਣ ਸਲਾਹਕਾਰ ਵੀ ਸਪਸ਼ਟ ਹੁੰਦੇ ਜਾ ਰਹੇ ਨੇ ਕਿ ਕਿੱਥੋਂ ਆ ਰਹੀਆਂ ਨੇ ਸਲਾਹਾਂ।
ਹੂੰ।
ਸੋ ਉਹ ਵੀ ਇਹ ਪੱਖ ਉੱਭਰ ਰਿਹਾ। ਸੋ ਇਸ ਲਈ ਜਦੋਂ ਇਹ ਕਾਟ ਦਿੱਤੀ ਤੇ ਕਿਹਾ ਕਿ ਪੰਜ ਮੈਂਬਰੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ, ਸੰਵਿਧਾਨ ਦਿਖਾਇਆ, ਕਿਹਾ ਪਿਆ ਜੀ ਸੰਵਿਧਾਨ, ਅਸੀਂ ਆਪਣੀ ਭਰਤੀ ਸੰਵਿਧਾਨ ਅਨੁਸਾਰ ਕੀਤੀ ਆ, ਵਰਕਿੰਗ ਕਮੇਟੀ ਦੇ ਹੁਕਮਾਂ ਅਨੁਸਾਰ ਕੀਤੀ ਆ, ਭਰਤੀ ਤਾਂ ਹੋ ਗਈ ਜੀ, ਹੁਣ ਇਹਨਾਂ ਨੇ ਕੀ ਕਰਨਾ।
ਹੂੰ ਹੂੰ।
ਸੋ ਫਿਰ ਉਹਨਾਂ ਨੇ ਨਾਮ ਦਾ ਵੀ ਹਵਾਲਾ ਦਿੱਤਾ ਕਿ ਸੰਵਿਧਾਨ ਅਨੁਸਾਰ ਨਾਮ ਨਹੀਂ ਰੱਖਿਆ ਜਾ ਸਕਦਾ। ਇਹਦਾ ਮਤਲਬ ਸੁਧਾਰ ਲਹਿਰ ਵਾਲੇ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੇ ਭਰਤੀ ਕਰਨਗੇ, ਮਤਲਬ ਪੰਜ ਮੈਂਬਰੀ ਕਮੇਟੀ ਹੈ ਜਿਹੜੀ, ਜੇ ਉਹ ਇਸ ਨਾਂ ਦੇ ਉੱਤੇ ਕਰੂਗੀ ਤਾਂ ਫਿਰ ਸੁਧਾਰ ਲਹਿਰ ਵਾਲੇ ਪਰਚੀਆਂ ਕਟਾਉਣ ਆਉਣਗੇ, ਤਾਂ ਫਿਰ ਇਹਦਾ ਮਤਲਬ ਪੰਜ ਮੈਂਬਰੀ ਕਮੇਟੀ ਨੂੰ ਇਹ ਚੈਲੰਜ ਕਰਨਗੇ ਕਿ ਜੀ ਕਿ ਜਿਹੜਾ ਦਲ ਸਾਡੇ ਕੋਲ ਰਜਿਸਟਰਡ ਹੈ, ਸਾਡੇ ਕੋਲ ਦਫ਼ਤਰ ਹੈ, ਸਾਡੇ ਕੋਲ ਸਾਰਾ ਅਧਿਕਾਰ ਖੇਤਰ ਹੈ, ਅਸੀਂ ਉਹਦੀ ਭਰਤੀ ਕਰ ਚੁੱਕੇ ਹਾਂ, ਉਸੇ ਦੀ ਇਹ ਭਰਤੀ ਦੁਬਾਰਾ ਕਿਵੇਂ ਕਰ ਸਕਦੇ।
ਹਾਂਜੀ। ਹੂੰ ਹੂੰ। ਹੂੰ। ਹੂੰ।
ਤੋ ਇਸ ਲਈ ਜਿਹੜਾ ਉਹ ਵਾਰ-ਵਾਰ ਗੱਲ ਕਰਦੇ ਸੀਗੇ ਸਾਡੇ ਨਾਮ ਨੂੰ ਖਤਰਾ, ਸਾਡੀ ਰਜਿਸਟ੍ਰੇਸ਼ਨ ਨੂੰ ਖਤਰਾ, ਸਾਡੇ ਚੋਣ ਨਿਸ਼ਾਨ ਨੂੰ ਖਤਰਾ, ਉਹ ਖਤਰਾ ਕਿਸੇ ਤਕਨੀਕੀ ਪੱਖ ਤੋਂ ਨਹੀਂ ਸੀ, ਇਹਨਾਂ ਤੋਂ ਹੀ ਸੀ ਇਹਦਾ ਮਤਲਬ।
ਠੀਕ ਹੈ।
ਤੇ ਉਹ ਖਤਰੇ ਦੇ ਹਵਾਲੇ ਨਾਲ ਕਿ ਕੱਲ੍ਹ ਨੂੰ ਇਹ ਦਫ਼ਤਰ ਤੱਕ ਨਾ ਆ ਜਾਣ, ਸਾਡੀ ਕੁਰਸੀਆਂ ਮੇਜ਼ ਤੱਕ ਨਾ ਆ ਜਾਣ, ਸਾਡੇ ਚੋਣ ਨਿਸ਼ਾਨ ਤੱਕ ਨਾ ਆ ਜਾਣ, ਸਾਡੇ ਤੋਂ ਸਾਰੇ ਦਸਤਾਵੇਜ਼ ਲੈਣ ਤੱਕ ਨਾ ਆ ਜਾਣ ਕਿ ਜੀ ਅਕਾਲ ਤਖਤ ਦਾ ਹੁਕਮ ਹੈ ਜੀ, ਅਸੀਂ ਤਾਂ ਇਸ ਲਈ ਕਰ ਰਹੇ ਹਾਂ।
ਹੂੰ ਹੂੰ।
ਉਸ ਮੁਕਾਬਲੇ ਨੂੰ ਹੁਣ ਇਹ ਦੋ ਪਾਰਟੀਆਂ 'ਚ ਮੁਕਾਬਲੇ 'ਚ ਬਦਲਣ ਜਾ ਰਹੇ ਨੇ।
ਜੀ।
ਤੋ ਇੱਥੋਂ ਮੈਨੂੰ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਪੰਜ ਮੈਂਬਰੀ ਕਮੇਟੀ ਵੀ ਹੁਣ ਇਹਦੇ ਪਰ ਮੰਥਨ ਕਰ ਰਹੀ ਹੈ ਕਿ ਆਪਾਂ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਜੇ ਭਰਤੀ ਮੁਹਿੰਮ ਸ਼ੁਰੂ ਕਰਦੇ ਹਾਂ ਤਾਂ ਆਪਾਂ ਨਵੇਂ ਟਕਰਾਅ 'ਚ ਪੈਣ ਦੀ ਬਜਾਏ ਭਰਤੀ ਮੁਹਿੰਮ ਤੇ ਕਿਉਂ ਨਾ ਜ਼ੋਰ ਦਈਏ।
ਹੂੰ।
ਆਪਾਂ ਤਾਂ ਕਹਾਂਗੇ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਕਰ ਰਹੇ ਹਾਂ ਜੀ।
ਹੂੰ ਹੂੰ।
ਅਸੀਂ ਵੈਸੇ ਜਿਹੜਾ ਹੁਕਮਨਾਮਾ ਉਹ ਤਾਂ ਇਹ ਕਿਹਾ ਗਿਆ ਸੀ ਕਿ ਅਕਾਲੀ ਦਲ ਦੇ ਸੰਵਿਧਾਨ ਅਨੁਸਾਰ ਭਰਤੀ ਕਰਨੀ ਹੈ,
ਹੂੰ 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 ਹੂੰ।
ਤੇ ਫਿਰ ਜੇ ਸੰਵਿਧਾਨ ਅਨੁਸਾਰ ਕਰਨੀ ਹੈ ਫਿਰ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਉਹ ਕਰਨੀ ਹੈ।
ਹੂੰ।
ਪਰ ਹੁਣ ਉੱਥੋਂ ਇਹ ਨੁਕਤਾ ਬਚੇਗਾ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪਿੱਛੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿਚਾਲੇ ਕੋਈ ਨਵਾਂ ਅੱਖਰ ਐਡ ਕਰ ਦੇਣ, ਕੋਈ ਪੰਥਕ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪੰਥਕ ਜਾਂ ਕੁਝ ਹੋਰ ਜੋ ਵੀ ਹੋਵੇ।
ਹੂੰ ਹੂੰ। ਹੂੰ। ਜੀ।
ਸੋ ਇਸ ਤਰ੍ਹਾਂ ਦੇ ਵੀ ਕੁਝ ਕਹਿੰਦੇ ਮੰਥਨ ਚੱਲ ਰਹੇ ਤਾਂ ਕਿ ਇਹ ਗੱਲ ਵੀ ਨਾ ਆਵੇ, ਜਾਂ ਪਰਚੀਆਂ ਤੇ ਨਾਲ ਪੰਜ ਮੈਂਬਰੀ ਕਮੇਟੀ ਜਾਂ ਅਕਾਲ ਤਖਤ ਸਾਹਿਬ ਦਾ ਹੁਕਮ, ਇਸ ਤਰ੍ਹਾਂ ਕੋਈ, ਤਾਂ ਕਿ ਇਹ ਨਾ ਲੱਗੇ ਕਿ ਅਸੀਂ ਉਹਦੀ ਨਕਲ ਕਰ ਰਹੇ ਹਾਂ। ਸੋ ਇੱਥੋਂ ਪ੍ਰਵੀਨ ਜੀ ਲਗਭਗ ਇਹ ਸਾਫ਼ ਹੋ ਗਿਆ ਕਿ ਹੁਣ ਦੋ ਦਲ ਬਣਨਗੇ।
ਹੂੰ ਹੂੰ। ਹੂੰ।
ਇਹਦਾ ਮਤਲਬ ਇਹ ਨਵੇਂ ਦਲ ਦੀ ਭਰਤੀ ਹੋਵੇਗੀ।
ਜੀ।
ਉਹ ਅਗਲੇ ਕਹਿੰਦੇ ਆ ਸਾਡੇ ਕੋਲ ਵੀਹ ਲੱਖ ਦੀਆਂ ਪਰਚੀਆਂ ਆ ਗਈਆਂ, ਪੈਂਤੀ ਲੱਖ ਦੀਆਂ ਆ ਜਾਣੀਆਂ, ਅਸੀਂ ਦਸ ਮਾਰਚ ਨੂੰ ਆਪਣੀ ਮੀਟਿੰਗ ਕਰਨੀ ਆ, ਮੀਟਿੰਗ ਕਰਨ ਤੋਂ ਬਾਅਦ ਅਸੀਂ ਅਗਾਂਹ ਵੱਧ ਜਾਣਾ, ਫਿਰ ਹਫ਼ਤੇ ਖੰਡ 'ਚ ਦਸ ਦਿਨਾਂ ਚ ਅਗਲੇ ਆਪਣਾ ਪ੍ਰਧਾਨ ਵੀ ਚੁਣਨਗੇ।
ਹੂੰ ਹੂੰ ਹੂੰ
ਸੋ ਉਹ ਤਾਂ ਆਪਣੀ ਪ੍ਰਕਿਰਿਆ 'ਚ ਪੈ ਗਏ।
ਹੂੰ ਹੂੰ ਹੂੰ
ਪਰ ਇਹ ਜੇ ਉਸੇ ਪ੍ਰਕਿਰਿਆ 'ਚ ਪੈਂਦੇ ਨੇ ਤਾਂ ਇਹਦਾ ਮਤਲਬ ਪ੍ਰੈਸ ਕਾਨਫਰੰਸ ਦਾ ਤੱਤ ਸਾਰੇ ਕਹਿੰਦਾ ਕਿ ਫਿਰ ਅਕਾਲੀ ਦਲ ਬਾਦਲ ਧਿਰ ਇਹਨਾਂ ਨੂੰ ਅਦਾਲਤ 'ਚ ਘੜੀਸ ਸਕਦੀ ਹੈ, ਇਹਨਾਂ ਨੂੰ ਕਚਹਿਰੀਆਂ 'ਚ ਖਿੱਚ ਸਕਦੀ ਹੈ।
ਜੀ ਜੀ
ਸੋ ਇਸ ਲਈ ਉਹ ਫਿਰ ਆਪਣੀਆਂ ਸ਼ਕਤੀਆਂ ਉੱਧਰ ਲਾਉਣ ਦੀ ਬਜਾਏ, ਤਾਕਤ ਉੱਧਰ ਝੋਂਕਣ ਦੀ ਬਜਾਏ, ਉਹ ਇਸ ਨੂੰ ਥੋੜਾ ਜਿਹਾ ਮੋੜਾ ਦੇ ਕੇ ਨਵੇਂ ਅਕਾਲੀ ਦਲ ਦੇ ਰੂਪ 'ਚ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਭਰਤੀ ਪ੍ਰਕਿਰਿਆ ਚਲਾਉਣਗੇ।
ਹੂੰ
ਫਿਰ ਦੇਖਦੇ ਹਾਂ ਜੀ ਸੰਗਤ ਕਿਹਦੇ ਨਾਲ ਜਾਂਦੀ ਹੈ, ਕਿ ਫੂਲਕਾ ਹੋਰੀ ਦੁਬਾਰਾ ਪਰਚੀ ਕਟਾਉਣ ਇੱਧਰ ਆਉਂਦੇ ਆ ਜਾਂ ਨਹੀਂ ਆਉਂਦੇ, ਜਾਂ ਹੋਰ ਜਿਨ੍ਹਾਂ ਨੇ ਇੱਧਰ ਉੱਧਰ ਕਟਾਈ ਉਹ ਕਟਾਉਣ ਆਉਂਦੇ ਆ ਕਿ ਨਹੀਂ ਆਉਂਦੇ, ਜਾਂ ਇਹ ਸਿਰਫ ਮਤਲਬ ਕਿ ਇੱਕ ਉਨੇ ਕੁ ਦੇਰ ਦਾ ਚਰਚਾ ਰਹੇਗੀ ਜਿੰਨੀ ਦੇਰ ਮੀਡੀਆ 'ਚ ਰਹੇਗੀ। ਸੋ ਇਹਦਾ ਮਤਲਬ ਨਵੀਆਂ ਚੁਣੌਤੀਆਂ ਫਿਰ ਖੜੀਆਂ ਹੋ ਗਈਆਂ।
ਜੀ ਬਿਲਕੁਲ, ਚੁਣੌਤੀਆਂ ਤਾਂ ਮੁੱਕੀਆਂ ਨਹੀਂ ਸੀ। ਚੁਣੌਤੀਆਂ ਤਾਂ ਜਦੋਂ ਅ ਇਜਾਰੇਦਾਰੀ ਜਦੋਂ ਕਾਇਮ ਰੱਖਣੀ ਹੋਵੇ ਫਿਰ ਚੁਣੌਤੀਆਂ ਮੁੱਕਦੀਆਂ ਥੋੜ੍ਹਾ ਹੁੰਦੀਆਂ, ਫਿਰ ਤਾਂ ਖੜੀਆਂ ਹੁੰਦੀਆਂ ਹੁੰਦੀਆਂ।